ਜਿਹੜੇ ਬੰਦੇ ਆਪਣੇ ਫੱਟੜਾ ਜਾਂ ਹੋਰ ਕਿਸੇ ਸਾਡੇ ਵਿਅਕਤੀ ਦਾ ਨੁਕਸਾਨ ਹੁੰਦਾ ਭੈਣ ਦਾ ਭਰਾ ਦਾ ਬੱਚੇ ਦਾ ਇੱਥੋਂ ਦਾ ਐਮਐਲਏ ਇੱਥੋਂ ਦਾ ਡੀਐਸਪੀ ਤੇ ਇੱਥੋਂ ਦਾ ਐਸਐਚਓ ਜਵਾਬ ਦੇ ਆ ਇੱਥੇ ਪੂਰੀ ਬੈਰੀਗ੍ਰੇਟ ਇੱਥੇ ਫਾਇਰ ਬ੍ਰੀਡ ਦੀਆਂ ਗੱਡੀਆਂ ਹੋਰ ਕਾਫੀ ਜਿਹੜੇ ਤਾਮਝਾ ਸਾਡੇ ਤੇ ਲਿਆ ਕੇ ਇਹਨਾਂ ਨੇ ਖੜੇ ਕੀਤੇ ਅੱਜ ਸਵੇਰ ਤੋਂ ਹੀ ਪੁਲਿਸ ਦੀ ਜਦੋਜਹਿਰ ਆ ਜਿਹੜੀ ਇੱਥੋਂ ਧਿੱਲੀ ਕਾਰਕ ਜਾਰੀ ਸਾਡੇ ਤੇ ਬਹੁਤ ਜਿਹੜੀ ਹੈਂਕੜੀ ਮਾੜੀ ਭਾਸ਼ਾ ਮੌਕੇ ਦੇ ਐਸਐਚਓ ਤੇ ਡੀਐਸਪੀ ਤੇ ਇਥੋਂ ਦੇ ਤਹਿਸੀਲਦਾਰ ਦੀ ਰਹੀ ਪਰ ਸਾਡੇ ਸਾਥੀ ਇਹਨਾਂ ਨੇ ਜਿਹੜੇ ਕੈਂਡੀਡੇਟ ਟੈਂਕੀ ਵੱਲ ਰੋਕ ਕੀਤਾ ਇਥੋਂ ਦੀ ਪੁਲਿਸ ਨੇ ਇਹਨਾਂ ਨੂੰ ਚੱਕ ਕੇ ਕਿਤੇ ਜੈਤੂ ਦੇ ਬਾਹਰਲੇ ਖਾਣਿਆਂ ਚ ਬੰਦ ਕਰਤਾ ਜੇ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਇਥੋਂ ਜਾਣ ਵਾਲੇ ਚੋਂ ਨਹੀਂ ਜੇ ਸਾਡਾ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ ਮੌਕੇ ਦਾ ਐਸਐਚਓ ਮੌਕੇ ਦਾ ਡੀਐਸਪੀ ਮੌਕੇ ਦਾ ਐਮਐਲਏ ਇੱਥੋਂ ਦਾ ਤਹਿਸੀਲਦਾਰ ਤੇ ਇਸਦਮ ਉਹਦਾ ਦੋਚੀ ਹੋਊਗਾ ਘੱਟੋ ਘੱਟ ਇੱਥੇ মিডিਆ ਸਾਰੀ ਸੀ ਕੋਈ মিডিਆ ਵਾਲਾ ਗੱਲ ਕਹਿ ਦੇ ਜਾਂ ਇਸ ਕੋਈ ਸੀਡੀ ਸੀਆਈਡੀ ਵਾਲਾ ਕੋਈ ਪ੍ਰਸ਼ਾਸਨਿਕ ਗੱਲ ਕਹਿ ਦੇ ਵੀ ਜਦੋਂ ਅਸੀਂ ਟਾਈਮ ਮੰਗਿਆ ਸੀ ਇਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਕੋਲੇ ਤੁਹਾਡੇ ਬੰਦੇ ਹੈ ਨਹੀਂ ਤੁਸੀਂ ਵੀ ਸਵਾਲ ਪੁੱਛ ਕੇ ਆਏ ਸੀ ਭਾਈ ਜੀ ਪੁੱਛ ਕੇ ਆ ਸੀ ਤੁਸੀਂ ਸਵਾਲ ਪੁੱਛਿਆ ਸੀਗਾ ਹੁਣ ਤੁਹਾਡਾ ਸਵਾਲ ਬੰਦਾ ਉਹਨਾਂ ਨੂੰ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਸਾਡੇ ਕੋਲੇ ਬੰਦੇ ਹੈ ਨਹੀਂ ਤੇ ਜਦੋਂ ਉਹਨਾਂ ਨੇ ਛਾਲਾ ਮਾਰਿਆ ਉਸ ਤੋਂ ਬਾਅਦ ਉਹ ਚਾਰੇ ਬੰਦੇ ਤੁਸੀਂ ਉੱਥੇ ਹਾਜ਼ਰ ਕਿਵੇਂ ਕੀਤੇ ਉਹ ਜਗਦਿਆਂ ਜ਼ਮੀਰਾਂ ਤਾਂ ਜਿਹੜੀਆਂ ਉਹ ਪਿੱਛੇ ਸ਼ਹੀਦ ਦੇ ਆਜਨ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲਾਈ ਬੈਠੇ ਆ ਬਾਬਾ ਸਾਹਿਬ ਦੀ ਫੋਟੋ ਲਾਈ ਬੈਠੇ ਆ ਜਿਹੜੇ ਕਨਸਟੀਟਿਊਸ਼ਨ ਦਾ ਰੌਲਾ ਪਾਉਂਦੇ ਆ ਜਿਹੜੇ ਸੰਵਿਧਾਨ ਦੀ ਗੱਲ ਕਰਦੇ ਆ ਅੱਜ ਉਸੇ ਸੰਵਿਧਾਨ ਦਾ ਤਾਂ ਸੱਤਿਆਨਾਸ਼ ਕੀਤਾ ਪਿਆ ਇਹ ਇਹ ਸਾਰਾ ਕਾਠੀ ਦੱਸਦਾ ਪਿਆ ਵੀ ਜਿਨ੍ਹਾਂ ਨੇ ਇੱਕ ਬਦਲਾਅ ਦੇ ਲਈ ਇੱਕ ਤੀਜੇ ਫਰੰਟ ਦੇ ਲਈ ਵੋਟ ਪਾਈ ਸੀ ਵੀ ਚੰਗਾ ਇੱਕ ਪ੍ਰਸ਼ਾਸਨ ਚੰਗਾ ਇੱਕ ਡਿਸਪਲਿਨ ਚੀਜ਼ਾਂ ਸਾਰਾ ਸਿਰ ਜੀਆਂ ਜਾਣ ਜਿਹੜਾ ਇਹ ਗੰਦ ਖਤਮ ਹੋਵੇ ਤੇ ਜੇ ਇਸ ਬਦਲਾਅ ਨੂੰ ਵੋਟ ਪਾਈ ਸੀ ਤਾਂ ਅੱਜ ਇਹ ਬਦਲਾਅ ਦੇਖ ਲਓ ਤੁਸੀਂ ਬਦਲਾਅ ਕਿੱਥੇ ਇਹ ਇਕੱਲਾ ਇੱਥੇ ਨਹੀਂ ਇਹ ਸਾਰੇ ਪੰਜਾਬ ਦਾ ਹੀ ਇਹ ਹਾਲ ਹੋਇਆ ਪਿਆ ਕਿ ਜਿਹੜੇ ਬੰਦੇ ਆਪਣੇ ਫੱਟੜਾ ਜਾਂ ਹੋਰ ਕਿਸੇ ਸਾਡੇ ਵਿਅਕਤੀ ਦਾ ਨੁਕਸਾਨ ਹੁੰਦਾ ਭੈਣ ਦਾ ਭਰਾ ਦਾ ਬੱਚੇ ਦਾ ਇੱਥੋਂ ਦਾ ਐਮਐਲਏ ਇੱਥੋਂ ਦਾ ਡੀਐਸਪੀ ਤੇ ਇੱਥੋਂ ਦਾ ਐਸਐਚਓ ਜਵਾਬ ਦੇ ਆ ਸਾਰੇ ਹੱਥ ਖੜੇ ਕਰਕੇ ਇਸ ਗੱਲ ਦੀ ਸਹਿਮਤੀ ਦਿਓ ਸਾਰੇ ਇਸ ਗੱਲ ਦੀ ਸਹਿਮਤੀ ਦਿਓ ਇੱਥੋਂ ਦਾ ਐਸਐਚਓ ਡੀਐਸਪੀ ਐਮਐਲਏ ਤੇ ਤਹਿਸੀਲਦਾਰ ਤੇ ਇਸ ਦਮ ਇਹ ਜਵਾਬ ਦੇ ਆ ਇਹਨਾਂ ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ ਜੇ ਸਾਡੇ ਕਿਸੇ ਵੀ ਬੰਦੇ ਦਾ ਨੁਕਸਾਨ ਹੁੰਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਤਿੰਨ ਦਿਨ ਹੋ ਗਏ ਤੁਹਾਨੂੰ ਮੋਰਚਾ ਚ ਲਾਉਂਦੇ ਆ ਜੀ ਜੀ ਸਿੱਟਾ ਨਿਕਲਿਆ ਅੱਜ ਦੀਗਾ ਸਿੱਟਾ ਐ ਨਿਕਲਿਆ ਜੀ ਵੀ ਆ ਤੁਹਾਡੇ ਸਾਹਮਣੇ ਦੇਖ ਲਓ ਇੱਥੋਂ ਦੇ ਪ੍ਰਸ਼ਾਸਨ ਨੇ ਪੂਰੇ ਫਰੀਕੋਟ ਜ਼ਿਲ੍ਹੇ ਦੀ ਨਹੀਂ ਆਸੇ ਪਾਸੇ ਪੂਰੇ ਪੰਜਾਬ ਦੀ ਪੁਲਿਸ ਇੱਥੇ ਇਕੱਠੇ ਕੀਤੀ ਇੱਥੇ ਪੂਰੀ ਬੈਰੇਡ ਗ੍ਰੇਡ ਇੱਥੇ ਫਾਇਰ ਬਰੇਡ ਦੀਆਂ ਗੱਡੀਆਂ ਹੋਰ ਕਾਫੀ ਜਿਹੜੇ ਤਾਮਝਾ ਸਾਡੇ ਤੇ ਲਿਆ ਕੇ ਇਹਨਾਂ ਨੇ ਖੜੇ ਕੀਤੇ ਜੀ ਸਾਡੀ ਮੰਗ ਬਹੁਤ जायਜ਼ ਸੀ ਅਸੀਂ ਇਹ ਕਹਿੰਦੇ ਸੀ ਵੀ ਜਿੱਥੇ-ਜਿੱਥੇ ਪੰਚਾਇਤੀ ਚੋਣਾਂ ਪੂਰੇ ਪੰਜਾਬ 'ਚ ਹੋ ਰਹੀਆਂ ਜਿੱਥੇ ਰੌਲੇ ਵਾਲੀਆਂ ਹੋ ਰਹੀਆਂ ਰੌਲੇ ਦਾ ਭਾਵ ਜਿੱਥੇ ਤਣਾਟ ਬੰਦੇ ਆਪਦੀ ਮਰਜ਼ੀ ਨਾਲ ਇਥੋਂ ਦੇ ਐਮਐਲਏ ਖੜੇ ਕਰ ਰਹੇ ਆ ਉਹ ਸਾਰੇ ਉਸ ਅਸੀਂ ਵੀ ਮੁਕਾਬਲੇ 'ਚ ਕੋਈ ਆਮ ਬੰਦੇ ਸਧਾਰਨ ਬੰਦੇ ਵੀ ਚੋਣਾਂ ਲੜਨ ਦੇ ਇੱਛਕ ਹੈਗੇ ਆ ਸੰਵਧਾਨ ਅਨੁਸਾਰ VOTING ਹੋਣੀ ਚਾਹੀਦੀ ਹੈ ਤੇ ਨਜਾਇਜ਼ ਤਰੀਕੇ ਨਾਲ ਜਿਹੜੀਆਂ ਫੈਸਲੇ ਰੱਦ ਕੀਤੀਆਂ ਸਾਰੀਆਂ ਉਹਦੀ ਅਸੀਂ ਮੰਗ ਨੂੰ ਲੈ ਕੇ ਤਿੰਨ ਦਿਨ ਹੋ ਗਏ ਇੱਥੇ ਬੈਠੇ ਆਂ ਅੱਜ ਸਵੇਰ ਤੋਂ ਹੀ ਪੁਲਿਸ ਦੀ ਜਦੋਜਹਿਰ ਆ ਜਿਹੜੀ ਇੱਥੋਂ ਢਿੱਲੀ ਕਾਰਕ ਜਾਰੀ ਸਾਡੇ ਤੇ ਬਹੁਤ ਜਿਹੜੀ ਹੈਂਕੜੀ ਮਾੜੀ ਭਾਸ਼ਾ ਮੌਕੇ ਦੇ ਐਸਐਚਓ ਤੇ ਡੀਐਸਪੀ ਤੇ ਇੱਥੋਂ ਦੇ ਤਹਿਸੀਲਦਾਰ ਦੀ ਰਹੀ ਇਹ ਸਾਡਾ ਅੱਜ ਦਾ ਜਿਹੜਾ ਧਰਨਾ ਸ਼ਾਂਤਮਈ ਚੱਲ ਰਿਹਾ ਸੀ ਇਹਨੂੰ ਖਦੇੜਨਾ ਚਾਹੁੰਦੇ ਸੀ ਅਸੀਂ ਬਹੁਤ ਸ਼ਾਂਤਮਈ ਅੱਜ ਦਾ ਰੇਡ ਰੁਕੂ ਪ੍ਰੋਗਰਾਮ ਰੱਖਿਆ ਸੀ ਅਸੀਂ ਉਧਰ ਨੂੰ ਜਾ ਰਹੇ ਸੀ ਤੇ ਇਹਨਾਂ ਨੇ ਆ ਸਾਹਮਣੇ ਸਾਨੂੰ ਜਿਹੜਾ ਹੈਗਾ ਸਾਰੀ ਪੁਲਿਸ ਨੇ ਉੱਥੇ ਘੇਰ ਲਿਆ ਹੈਗਾ ਉਸ ਤੋਂ ਬਾਅਦ ਜਿਹੜਾ ਤਹਿਸੀਲਦਾਰ ਆਉਣੇ ਬਹੁਤ ਜਿਹੜੀ ਭੈੜੀ ਸ਼ਬਦਾਬਦ ਲਈ ਸਾਡੀਆਂ ਮਾਵਾਂ ਭੈਣਾਂ ਨੂੰ ਬੋਲੀ ਹੈਗੀ ਆ ਉਸ ਤੋਂ ਅੱਗੇ ਅਸੀਂ ਜਦੋਂ ਇੱਥੇ ਖੜ੍ਹ ਗਏ ਆ ਸਾਡੇ ਕੋਲੇ ਕੋਈ ਚਾਰਾ ਹੀ ਨਹੀਂ ਰਿਹਾ ਉਸ ਤੋਂ ਬਾਅਦ ਸਾਡੇ ਸਾਥੀ ਇਹਨਾਂ ਨੇ ਜਿਹੜੇ ਕੈਂਡੀਡੇਟ ਹੈ ਟੈਂਕੀ ਵੱਲ ਰੁਖ ਕੀਤਾ ਇੱਥੋਂ ਦੀ ਪੁਲਿਸ ਨੇ ਇਹਨਾਂ ਨੂੰ ਚੱਕ ਕੇ ਕਿਤੇ ਜੈਤੂ ਦੇ ਬਾਹਰਲੇ ਠਾਣੇ 'ਚ ਬੰਦ ਕਰਤਾ ਤੇ ਮੌਕੇ ਤੇ ਜਦੋਂ ਲੋਕਾਂ ਨੇ ਇਸ ਰੌਣ ਚ ਆ ਕੇ ਇਸ ਗੁੱਸੇ ਨੂੰ ਦੇਖਦੇ ਹੋਏ ਸਾਰਿਆਂ ਨੇ ਸੂਏ 'ਚ ਛਾਲਾ ਮਾਰਤੀਆਂ ਜਦੋਂ ਸੁਏਜ ਛਾਲਾ ਮਾਰੀਆਂ ਉਦੋਂ ਫਿਰ ਇਹਨਾਂ ਦਾ ਇਹ ਹੱਥਾਂ ਪੈਰਾਂ ਚਾਹੇ ਤੇ ਉਸ ਤੋਂ ਬਾਅਦ ਸਾਡੇ ਕੁਝ ਸਾਥੀਆਂ ਦੇ ਸੱਟਾਂ ਵੀ ਲੱਗੀਆਂ ਜਵਾੜਾ ਵੀ ਟੁੱਟ ਗਿਆ ਮੁੰਡੇ ਦਾ ਹੋਰ ਵੀ ਜਾਨੀਮਾਲੀ ਸਾਡਾ ਨੁਕਸਾਨ ਜਿਹੜਾ ਹੋਇਆ ਹੈਗਾ ਅਸੀਂ ਅੱਗੇ ਵੀ ਇਹ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ ਜੇ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਇੱਥੋਂ ਜਾਣ ਵਾਲੇ ਚੋਂ ਨਹੀਂ ਜੇ ਸਾਡਾ ਕੋਈ ਜਾਨੀਮਾਨੀ ਨੁਕਸਾਨ ਹੁੰਦਾ ਮੌਕੇ ਦਾ ਐਸਐਚਓ ਮੌਕੇ ਦਾ ਡੀਐਸਪੀ ਮੌਕੇ ਦਾ ਐਮਐਲਏ ਇਥੋਂ ਦਾ ਤਹਿਸੀਲਦਾਰ ਤੇ ਇਸ ਦਮ ਉਹਦਾ ਦੋਸ਼ੀ ਹੋਊਗਾ ਜਿਹੜੀਆਂ ਤੁਸੀਂ ਸੋਵੇ ਚ ਛਾਲਾਂ ਮਾਰੀਆਂ ਕਿ ਉਦੋਂ ਪਹਿਲਾਂ ਵਾਰਨਿੰਗ ਦਿੱਤੀ ਸੀ ਬਾਈ ਜੀ ਅਸੀਂ ਇਹਨਾਂ ਨੂੰ ਕਟੋ-ਕਟ ਇੱਥੇ মিডিਆ ਸਾਰੀ ਸੀ ਕੋਈ মিডিਆ ਵਾਲਾ ਗੱਲ ਕਹ ਦੇ ਜਾਂ ਇਸ ਕੋਈ ਸੀਡੀ ਸੀਆਈਡੀ ਵਾਲਾ ਕੋਈ ਪ੍ਰਸ਼ਾਸਨਿਕ ਗੱਲ ਕਹ ਦੇ ਵੀ ਜਦੋਂ ਅਸੀਂ ਟਾਈਮ ਮੰਗਿਆ ਸੀ ਇਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਕੋਲੇ ਤੁਹਾਡੇ ਬੰਦੇ ਹੈ ਨਹੀਂ ਤੁਸੀਂ ਵੀ ਸਵਾਲ ਪੁੱਛ ਕੇ ਆਏ ਸੀ ਬਾਈ ਜੀ ਪੁੱਛ ਕੇ ਆਏ ਸੀ ਤੁਸੀਂ ਸਵਾਲ ਪੁੱਛਿਆ ਸੀਗਾ ਹੁਣ ਤੁਹਾਡਾ ਸਵਾਲ ਬੰਦਾ ਉਹਨਾਂ ਨੂੰ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਸਾਡੇ ਕੋਲੇ ਬੰਦੇ ਹੈ ਨਹੀਂ ਤੇ ਜਦੋਂ ਉਹਨਾਂ ਨੇ ਛਾਲਾ ਮਾਰਿਆ ਉਸ ਤੋਂ ਬਾਅਦ ਉਹ ਚਾਰੇ ਬੰਦੇ ਤੁਸੀਂ ਉੱਥੇ ਹਾਜ਼ਰ ਕਿਵੇਂ ਕੀਤੇ ਦੇਖੋ ਤੁਸੀਂ ਝੂੜਦਾ ਝੂੜਦਾ ਝੂੜ ਸੱਚ ਦਾ ਸੱਚ ਦਾ ਸਾਡੇ ਸਾਹਮਣੇ ਆਇਆ ਮੀੜਿਆ ਚ ਆਇਆ ਮੈਂ ਕਹਿਣਾ ਵੀ ਇਹ ਸਾਨੂੰ ਇਨਸਾਫ ਦੇਣ ਅਸੀਂ ਜੇ ਚੋਣਾ ਉੱਥੇ ਇੱਕ ਨਹੀਂ ਕਰਾ ਸਕਦੇ ਉੱਥੇ ਰੱਦ ਕਰ ਦੇਣ ਸਾਨੂੰ ਕੋਈ ਤਰਾਜ ਨਹੀਂ ਹਾਂਜੀ ਜਿਹੜਿਆਂ ਦੇ ਸੱਟਾਂ ਵੱਜੀਆਂ ਉਹ ਉਹਨਾਂ ਨੂੰ ਕੀ ਇਲਾਜ ਲਈ ਪਹੁੰਚ ਦਿੱਤਾ ਗਿਆ ਇਹ ਇਹ ਇਹਨਾਂ ਨੇ ਉਧਰੋਂ ਅਸੀਂ ਜਿਹੜੀ ਐਂਬੂਲੈਂਸ ਕਰਾ ਕੇ ਉਹਨੂੰ ਜੈਤੋ ਤੋਂ ਫਰੀਕੋ ਰੈਫਰ ਕਰ ਦਿੱਤਾ ਹੈਗਾ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਵੀ ਉਹ ਜਿੰਨੇ ਸਾਥੀ ਸਾਡੇ ਫੱਟੜ ਹੈਗੇ ਆ ਉਹਦਾ ਸਾਰਿਆਂ ਦਾ ਜਿਹੜਾ ਇਲਾਜ ਆ ਉਹ ਛੇਤੀ ਤੋਂ ਛੇਤੀ ਚੰਗਾ ਹੋਵੇ ਨਹੀਂ ਤਾਂ ਅਸੀਂ ਹੋਰ ਰੂਪਰੇਖਾ ਤਿੱਖੀ ਕਰਾਂਗੇ ਭਾਈ ਸਾਹਿਬ ਜੀ ਸਰਬਜੀਤ ਸਿੰਘ ਖਾਲਸਾ ਇੱਥੋਂ ਦੇ ਐਮਪੀ ਹੈ ਤੇ ਉਹ ਜੋ ਇੱਥੇ ਕਾਫੀ ਸਾਰਾ ਧੱਕਾ ਵੀ ਹੋ ਰਿਹਾ ਉਹ ਹਜੇ ਤੱਕ ਪਹੁੰਚੇ ਨਹੀਂ ਜੇਕਰ ਉਹ ਆ ਪਹੁੰਚਦੇ ਤਾਂ ਲੋ ਨੂੰ ਹੋਰ ਵੀ ਬਲ ਮਿਲ ਸਕਦਾ ਸੀ ਕਿ ਨਹੀਂ ਮਿਲ ਸਕਦਾ ਸੀ ਜਰੂਰ ਆਉਣਗੇ ਆਉਣਗੇ ਜੀ ਕਿਉਂਕਿ ਕਾਫੀ ਸਮਾਂ ਹੋ ਗਿਆ ਸੰਘਰਸ਼ ਚੱਲਦੇ ਨੂੰ ਲੋਕਾਂ ਦੇ ਨਾਲ ਧੱਕਾ ਵੀ ਹੋ ਰਿਹਾ ਤੇ ਖਾਲਸਾ ਜੀ ਹਜੇ ਤੱਕ ਗੈਰਹਾਜ਼ਰ ਹੈ ਫਰੀਦਕੋਟ ਤੋਂ ਹੀ ਗੈਰ ਹੈ ਆਉਣਗੇ ਜੀ ਉਹ ਇੱਥੇ ਜਰੂਰ ਆਉਣਗੇ ਉਹਨਾਂ ਨਾਲ ਗੱਲ ਵੀ ਹੋਏਗੀ ਪ੍ਰਸ਼ਾਸਨ ਦੀ ਕਾਰਜਕਾਰੀ ਨੂੰ ਕਿਵੇਂ ਵੇਖਦੇ ਹੋ ਜੀ ਤਿੰਨ ਦਿਨ ਹੋ ਗਏ ਇਹਨਾਂ ਨੂੰ ਮੋਰਚਾ ਚਲਾਉਂਦਿਆਂ ਨੂੰ ਜੀ ਮੈਂ ਇੱਕ ਗੱਲ ਕਹਿਣੀ ਚਾਹਣਾ ਹੈ ਤੁਹਾਡੇ ਰਹੀਂ ਪੰਜਾਬ ਦੇ ਲੋਕਾਂ ਨੂੰ ਜੀ ਕਿ ਜਿੱਡਾ ਵੱਡਾ ਇਹ ਦੇਸ਼ ਹੈ ਜੀ ਵਕ ਵਕ ਕੌਮ ਹੈ ਵਕ ਵਕ ਧਰਮ ਹੈ ਜੇ ਤੇ ਜਮਹੂਰੀਅਤ ਨਾ ਰਹੇ ਹੂੰ ਚੋਣਾ ਹੀ ਕੋਈ ਇੱਕ ਢੰਗ ਹੈ ਜੇ ਉਹ ਵੀ ਖਤਮ ਕਰ ਦਿੱਤਾ ਜਾਵੇ ਤੇ ਫਿਰ ਇਹਦਾ ਹੱਲ ਕੀ ਹੋਊਗਾ ਹੂੰ ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਦੇਸ਼ ਇੱਕ ਬੰਗਲਾਦੇਸ਼ ਵਾਲੀ ਗੱਲ ਵੱਲ ਵਧ ਰਿਹਾ ਲੋਕਾਂ ਨੇ ਉੱਠ ਕੇ ਉਸੇ ਤਰ੍ਹਾਂ ਕਿਸੇ ਨਾ ਕਿਸੇ ਢੰਗ ਨਾਲ ਉਹ ਜਿਹੜਾ ਲੋਕਾਂ ਦੇ ਮਨਾਂ 'ਚ ਹੈ ਇਹਨੇ ਜਵਾਲਾਮੂਖੀ ਬਣ ਜਾਣ ਜੀ ਤੇ ਜੇ ਇਸ ਤਰ੍ਹਾਂ ਦੇ ਹਾਲਾਤ ਬਣੇ ਤੇ ਜਿਹੜੇ ਲੋਕ ਧੱਕਾ ਕਰ ਰਹੇ ਆ ਹੂੰ ਉਹਨਾਂ ਨੂੰ ਬੜੀਆਂ ਵੱਡੀਆਂ ਕੀਮਤਾਂ ਚਕਾਉਣੀਆਂ ਪੈਣਗੀਆਂ ਆਮ ਲੋਕਾਂ ਦਾ ਹੱਕ ਖੋਇਆ ਜਾ ਰਿਹਾ ਉਹਨਾਂ ਨੂੰ ਇੱਕ ਚੋਣ ਨਹੀਂ ਲੜਨ ਦਿੱਤਾ ਜਾ ਰਿਹਾ ਜੀ ਬਿਲਕੁਲ ਬਿਲਕੁਲ ਇਹ ਚ ਤਾਂ ਕੋਈ ਦੋਰਾਵੇ ਨਹੀਂ ਫਿਰਦਾ ਹੱਲ ਤੁਸੀਂ ਪੱਤਰਕਾਰਾ ਭਾਈਚਾਰਾ ਬੜਾ ਸੁਚੇਤ ਹੈ ਤੁਸੀਂ ਦੱਸੋ ਇਹਦਾ ਕੀ ਹੱਲ ਜੀ ਇਸ ਤੋਂ ਬਾਅਦ ਤਾਂ ਇੱਕ ਖਾਨਾ ਜੰਗੀ ਹੈ ਜਾਂ ਸਾਰੇ ਇਕੱਠੇ ਹੋ ਕੇ ਇਹਨਾਂ ਦੇ ਕਬਜ਼ਾ ਕਰਨ ਤੇ ਜਿਵੇਂ ਬੰਗਲਾਦੇਸ਼ ਵਾਲੀ ਪ੍ਰਧਾਨ ਮੰਤਰੀ ਭੱਜ ਕੇ ਗਈ ਹੈ ਇਹੀ ਆਪ ਸਰਕਾਰ ਕਹਿੰਦੀ ਸੀ ਕਿ ਸਾਡੇ ਰਾਜ ਤੱਕ ਅੱਦੇ ਧਰਨਾ ਨਹੀਂ ਲੱਗਣਾ ਪਰ ਸਭ ਤੋਂ ਵੱਧ ਧਰਨੇ ਇਹਨਾਂ ਦੇ ਰਾਜ ਚ ਵੇਖਣ ਨੂੰ ਮਿਲ ਗਏ ਨੇ ਇਹ ਫੇਰ ਹੋ ਚੁੱਕਿਆ ਬੁਰੀ ਤਰ੍ਹਾਂ ਧਰਨੇ ਜੀ ਇਹਨਾਂ ਦੇ ਜਾਰਾ ਤੱਕਾ ਹੋ ਰਿਹਾ ਹੈ ਇਹਨਾਂ ਦੇ ਜਿੰਨਾ ਵੀ ਤੱਕਾ ਇਹਨਾਂ ਨੇ ਧਜੀਆਂ ੜਾਈਆਂ ਹੈਗੀਆਂ ਕਦੇ ਲੋਕਤੰਤਰ ਨੂੰ ਤਾਂ ਸਮਝਿਆ ਹੀ ਨਹੀਂ ਅਕਸਰ ਮੈਂ ਪਹਿਲਾਂ ਵੀ ਸਰਪੰਚ ਰਹੇ ਹਾਂ ਯੂਥ ਪੰਚ ਮੈਂਬਰ ਰਹੇ ਹਾਂ ਮੇਰੀ ਅਟਾਰਨੀ ਸਰਪੰਚ ਜੀ ਲਈ ਹੁਣ ਖਤਮ ਹੋਈ ਹੈ ਤੇ ਮੈਨੂੰ ਹੁਣ ਵੀਡੀਓਸ ਹਨ ਮੇਰੇ ਤੇ ਕੀ ਲਾਇਆ ਹੈਗਾ ਕਹਿੰਦੇ ਤੁਹਾਡੀ ਐਨਓਸੀ ਗਲਤ ਦਿੱਤੀ ਗਈ ਹੈ ਜੀ ਦੱਸੋ ਜੀ ਵੀ ਐਨਓਸੀ ਮੇਰੀ ਕਿਵੇਂ ਗਲਤ ਦਿੱਤੀ ਕੱਲੇ ਤਾਂ ਉਹਨੇ ਵੀਡੀਓਸ ਨੂੰ ਸਾਈਨ ਨਹੀਂ ਕੀਤੇ ਉਹਨੇ ਸਾਰੇ ਡਿਪਾਰਟਮੈਂਟ ਦੇ ਸਾਈਨ ਹੋ ਕੇ ਮੈਨੂੰ ਐਨਓਸੀ ਦੇਤੀ ਜਦੋਂ ਜਾਵਾ ਚੜਾਵਾ ਚੜਾ ਕੇ ਮੇਰੀ ਐਨਓਸੀ ਗਲਤ ਹੋ ਗਈ ਹਾਲਾਂਕਿ ਮੈਨੂੰ 1% ਕਹਿੰਦੇ ਮੇਰਾ ਸਾਰਾ ਪਿੰਡ ਇੱਥੇ ਮੇਰੇ ਨਾਲ ਹੈ ਜਿਹਨੂੰ ਆਪ ਸਰਪੰਚ ਬਣਾਇਆ ਉਹਦੇ ਘਰੇ ਕੋਈ ਇੱਕ ਜਾ ਕੇ ਨਹੀਂ ਖੜਾ ਤੇ ਮੇਰੇ ਨਾਲ ਤੁਸੀਂ ਆਵਾਜ਼ ਇਹਨਾਂ ਨੂੰ ਦੇਖੋ ਹੱਥ ਖੜਾ ਕਰਕੇ ਵੀ ਖਤੇਗਾਰ ਕਿੰਨੇ ਬੰਦੇ ਆ ਤੇ ਮੇਰੇ ਘਰੇ ਰੋਜ਼ ਤੜਕੇ ਤੋਂ ਆ ਕੇ 100-100 ਬੰਦਾ ਮੇਰੇ ਬਾਹਰ ਚ ਖੜ ਜਾਂਦਾ ਹੈ ਇਹਨਾਂ ਨੂੰ ਦੱਸੋ ਅਸੀਂ ਕਿਵੇਂ ਵਿਸ਼ਵਾਸ ਦਿਵਾਈਏ ਸਭ ਤੋਂ ਵੱਧ ਕਿਸ ਜੈਤੋਂ ਮੰਡੀ 'ਚ ਵੇਖਣ ਨੂੰ ਮਿਲੇ ਆ ਜੀ ਹਾਂਜੀ ਸਭ ਤੋਂ ਵੱਧ ਜੈਤੋਂ ਮੰਡੀ ਨੂੰ ਵੀ ਚੱਕਿਆ ਸੀ ਪੁਲਿਸ ਪ੍ਰਸ਼ਾਸਨ ਹਾਂਜੀ ਮੇਰਾ ਬੇਟਾ ਸੀਗਾ ਹਾਂਜੀ ਹਮੈਂ ਉਹਦੇ ਆਪਣੇ ਮੈਂ ਬਾਜ਼ਾਰ ਚ ਗਿਆ ਸੀਗਾ ਤੇ ਮੇਰੇ ਬੇਟੇ ਨੂੰ ਚੱਕ ਲਏ ਗਏ ਆ ਸਾਨੂੰ ਚੱਕ ਕੇ ਲੈ ਜਾਣ ਉਹ ਤਾਂ ਕੋਈ ਸਾਨੂੰ ਹੈ ਹੀ ਨਹੀਂ ਸਾਨੂੰ ਜੇਲ੍ਹਾਂ ਕੱਲਣ ਚੱਕ ਕੇ ਲੈ ਜਾਣ ਅਸੀਂ ਤਾਂ ਇਨਸਾਫ ਚਾਉਂਨੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਨਹੀਂ ਉਥੇ ਇਲੈਕਸ਼ਨ ਨਾਕਰਾਇਆ ਜਾਵੇ ਜਿਹੜੇ ਸਾਡੇ ਬੰਦੇ ਸ਼ਰਾਰਤੀ ਆਂਸਰ ਉਹ ਸਾਨੂੰ ਤੰਗ ਪਰੇਸ਼ਾਨ ਕਰਦੇ ਆ ਪਰ ਇਹ ਇਤਨਾ ਕਰਕੇ ਜੇ ਕੋਈ ਸਾਰਾ ਨੁਕਸਾਨ ਹੁੰਦਾ ਉਹ ਹੀ ਪ੍ਰਸ਼ਾਸਨ ਬੇਨਤੀ ਕਰਦੇ ਤੁਸੀਂ ਜ਼ਿੰਮੇਵਾਰੋਂ ਤੱਕ ਡਿਪਟੀ ਸਾਹਿਬ ਨੂੰ ਮਿਲੇ ਅਸੀਂ ਸੀਲ ਸਾਹਿਬ ਨੂੰ ਕਿਹਾ ਐਸਐਸ ਸਾਹਿਬ ਨੂੰ ਕਿਹਾ ਵੀ ਤੁਸੀਂ ਇਹ ਚੀਜ਼ ਦਾ ਪੂਰਾ ਸਾਡਾ ਜਿਹੜਾ ਹੈਗਾ ਉਧਰ ਨੂੰ ਜਾਓ ਇਹ ਸਾਨੂੰ ਕਹਿੰਦੇ ਤੁਸੀਂ ਹਾਈ ਕੋਰਟ ਦੀਆਂ ਅਪੋਰਡੀਆਂ ਚਲੋ ਹਾਈ ਕੋਰਟ ਨੂੰ ਅਸੀਂ ਜਿਹੜਾ ਸੀਗਾ ਸਾਰਾ ਆਦਾ ਜਿਹੜੇ ਕੱਲ ਅਸੀਂ ਜਿਹੜੀ ਸੀਗੀ ਉਹ ਐਪਲੀਕੇਸ਼ਨ ਪਾਤੀ ਅੱਜ ਅਸੀਂ ਜਿਹੜਾ ਹੈਗਾ ਆਦਾ ਉਸ ਵਕੀਲ ਕਰ ਲਿਆ ਉਹ ਵੀ ਸਾਰਾ ਅਸੀਂ ਉਸ ਸਾਹ ਦੇ ਨਾਲ ਕਰਾਂਗੇ ਵੀ ਕੱਲਾ ਇਹਨਾਂ ਤੇ ਨਹੀਂ ਹੈਗਾ ਵੀ ਆਪਾਂ ਨੂੰ ਇਹ ਇਹਦਾ ਕੱਲਾ ਕਹਿੰਦੇ ਜੀ ਉੱਥੋਂ ਉੱਥੋਂ ਕੱਲਾ ਉੱਠਣ ਦੇ ਨਾਲ ਥੋੜੂਗਾ ਜੀ ਅਸੀਂ ਜਿਹੜੇ ਸਾਡੇ ਨਾਲ ਬੈਠਾ ਕਿਹਦਾ ਜੀ ਕਰਦਾ ਰਾਤ ਨੂੰ ਇੱਥੇ ਸੜਕਾਂ ਤੇ ਲੇਟਣ ਦਾ ਹੁਣ ਗਰਮੀ ਦਾ ਮੌਸਮ ਹੈ ਕਿੰਨਾ ਐਵੇਂ ਨਾ ਸਮਤ ਹੈ ਹੀ ਨਹੀਂ ਕਿਸੇ ਕੋਲੇ ਪਰ ਸਾਡੀ ਤਾਂ ਬੇਨਤੀ ਹੈ ਵੀਡੀਓ ਦਸਤ ਨੂੰ ਸਾਰੀ ਪ੍ਰਸ਼ਾਸਨ ਨੂੰ ਜਿਹੜੇ ਕੋਣਚ ਮੇ ਹੋ ਰਿਹਾ ਗਿਆ ਉਹਦਾ ਧਿਆਨ ਦੇ ਕੇ ਸਾਡਾ ਜਿਹੜਾ ਹੈਗਾ ਉਹ ਸਾਨੂੰ ਅਨਸਾਫ ਦਿੱਤਾ ਜਾਵੇ ਹਾਲੇ ਵੀ 3 ਦਿਨਾਂ ਤੋਂ ਬਾਅਦ ਵੀ ਹਜੇ ਗੱਲ ਨਹੀਂ ਸੁਣੀ ਹਜੇ ਹਜੇ ਕੋਈ ਨਹੀਂ ਅੱਜ ਤਾਂ ਕੱਲਾ ਡੀਸਾ ਕੋਲ ਜਾਓ ਜੀ ਡੀਸਾ ਬੁਲਾ ਲੈਣਗੇ ਡੀਸਾ ਕੋਲ ਜਾਓ ਜੀ ਡੀਸਾ ਕੋਲ ਕਹੇ ਤੇ ਉਹ ਕੱਲਾ ਸਾਨੂੰ ਦੱਸੋ ਉਹ ਲਿਖ ਕੇ ਦੇ ਦੋ ਮੈਂ ਇੱਥੇ ਬੁਲਾ ਲੂੰਗਾ ਹਜੇ ਕੋਈ ਨਹੀਂ ਹੈਗਾ ਜੀ हां ਸਾਨੂੰ ਹਜੇ ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ ਕੋਈ ਕਿਸੇ ਤਰ੍ਹਾਂ ਦਾ ਹਜੇ ਵੀ ਸਾਨੂੰ ਕੱਲਾ ਠਾਉਣ ਵਾਸਤੇ ਕਿਹਾ ਹੈ ਜੀ ਇਥੋਂ ਜੀ ਆਹ ਵੀ ਤੇ ਉਠਾ ਹਾਂ ਜੀ ਹੋਰ ਵੀ ਜੀ ਜੀ ਇਧਰ ਸਰਪੰਚ ਸਾਹਿਬ ਵੀ ਨੇ ਸਰਪੰਚ ਸਾਹਿਬ ਕਿਵੇਂ ਦੇਖਦੇ ਹੋ ਇਹ ਗੱਲਾਂ ਨੂੰ ਜਿਹੜਾ ਇਹ ਜੋ ਕੁਝ ਵੀ ਹੋ ਰਿਹਾ ਜੀ ਅਸੀਂ ਤਾਂ ਇਹ ਮੈਂ ਪਹਿਲਾਂ ਆਰਮੀ ਪਰਸਨਲ ਸੀਗਾ ਬੈਲਟ ਦੀ ਨੌਕਰੀ ਕੀਤੀ ਐ ਦੇਸ਼ ਦੀ ਸੇਵਾ ਕੀਤੀ ਐ ਮੈਂ ਇਹ ਸੋਚ ਕੇ ਅੱਗੇ ਆਇਆ ਸੀ ਕਿ ਬਈ ਕੁਝ ਪਿੰਡ ਦੇ ਵਿੱਚ ਆਪਾਂ ਚੰਗਾ ਕਰੀਏ ਜੀ ਮੇਰੀ ਆਕਾਸ਼ ਸੀਗੀ ਤੇ ਮੇਰੇ ਮਗਰ ਇਹ ਮੇਰੇ ਪਿੰਡ ਦੇ ਲੋਕਾਂ ਦੀ ਵੀ ਆਸ ਸੀ ਵੀ ਅਸੀਂ ਜਿਹੜੇ ਮੈਂਬਰ ਸੀ ਮੇਰੇ ਨਾਲ ਉਹ ਵੀ ਪੀ ਐਚ ਡੀ ਪਲੱਸ 2 ਵਧੀਆ ਮੁੰਡੇ ਅਸੀਂ ਐਂ ਤੱਕ ਲੈ ਕੇ ਆ ਰਹੇ ਸੀ ਪਿੰਡ ਦੇ ਵਿੱਚ ਪਰ ਜਿਹੜੀ ਦੂਜੀ ਧਿਰ ਹੈ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਸੀਗਾ ਜਿਹੜੇ ਗੁੰਡੇ ਲੋਕ ਆ ਨਾ ਜਿਹੜੇ ਆਪਣਾ ਕਹਿੰਦੇ ਵੀ ਸਾਡੇ ਕੋਲੇ ਕਰੋੜਾਂ ਰੁਪਈਆ ਸੀ ਐਂ ਕਰ ਦਾਂਗੇ ਉਹਨਾਂ ਨੂੰ ਇਹ ਡਰ ਸਟੌਨ ਲੱਗ ਗਿਆ ਜਦੋਂ ਮੈਂ ਮੁਕਾਬਲੇ 'ਚ ਆਇਆ ਉਹਨਾਂ ਨੇ ਐਮ ਐਲ ਨੂੰ ਘਰੇ ਬੁਲਾਇਆ ਐਮ ਐਲ ਤੋਂ ਸਿੱਧਾ ਐ ਬੋਲਾ ਕਿ ਅਸੀਂ ਸਾਡਾ ਸਰਪੰਚ ਇਹ ਹੈ ਪਰ ਪਬਲਿਕ ਨੇ ਮੈਨੂੰ ਇਕੱਠ ਦੇ ਵਿੱਚ ਬੁਲਾ ਕੇ ਕਿਹਾ ਕਿ ਅੱਜ ਤੋਂ ਅਸੀਂ ਤੈਨੂੰ ਥਾਪੜਾ ਦਿੰਨੇ ਪਿੰਡ ਦੀ ਸਹਿਮਤੀ ਤੁਹਾਡੇ ਵੱਲ ਸੀ ਪਰ ਉਧਰ ਸਿਰਫ ਐਮਐਲਏ ਦੀ ਸਹਿਮਤੀ ਸੀ ਹਾਂਜੀ ਹਾਂਜੀ ਬਿਲਕੁਲ ਜੀ ਤਾਂ ਕਰਕੇ ਉਹਨਾਂ ਦਾ ਜੋਰ ਚੱਲਿਆ ਜੋਰ ਚੱਲਿਆ ਔਰ ਤਿੰਨੇ ਤਿੰਨੇ ਫੈਸਲੇ ਮੇਰੀਆਂ ਰਿਜੈਕਟ ਕੀਤੀਆਂ ਮੇਰੇ ਮਗਰ ਦੋ ਫੈਸਲੇ ਸੀ ਉਹਨਾਂ ਦੀਆਂ ਵੀ ਰਿਜੈਕਟ ਕੀਤੀਆਂ ਜੇ ਹਲੇ ਵੀ ਗੱਲ ਨਹੀਂ ਸੁਣੀ ਜਾਂਦੀ ਤਾਂ ਅੱਗੇ ਕੀ ਰਣਨੀਤੀ ਹੈ ਤੁਹਾਡੀ ਰਣਨੀਤੀ ਅਸੀਂ ਬੈਠੇ ਆਪਣਾ ਸੰਗਰਾਸ਼ ਕਰਾਂਗੇ ਜੀ ਅਸੀਂ ਇੱਥੋਂ اٹਕੇ ਨਹੀਂ ਜਾਵਾਂਗੇ ਮੈਂ ਤਾਂ ਅੱਜ ਇਹ ਸੋਚ ਲਿਆ ਸੀ ਕਿ ਮੈਂ ਯਾਰ ਕਿਤੇ ਟੈਂਕੀ ਤੇ ਚੜ੍ਹ ਕੇ ਸੂ ਸਾਈਡ ਕਰ ਲਿਆ ਸੀ ਆਪਣਾ ਵੀ ਇਦੋਂ ਮਰੇ ਚੰਗੇ ਆ ਇਹੋ ਜਿਹਾ ਕਾਨੂੰਨ ਨਾਲ ਵੀ ਇੰਨਾ ਸਾਡੇ ਨਾਲ ਤੇ ਨਾਲ ਪਬਲਿਕ ਦੇ ਤਿੰਨ ਦਿਨ ਹੋ ਗਏ ਸਾਨੂੰ ਇੱਥੇ ਬੈਠਿਆ ਨੂੰ ਏਦਾਂ ਦੀ ਗੱਲ ਨਹੀਂ ਕਰਨੀ ਭਾਈ ਸਾਭਜੀ ਕਿਉਂਕਿ ਜਿੱਤ ਜੜਦੇ ਹੁਣ ਤੁਹਾਨੂੰ ਪ੍ਰਸ਼ਾਸਨ ਨੇ ਤੁਹਾਨੂੰ ਵੀ ਅਰੈਸਟ ਕੀਤਾ ਸੀ ਕੀਤਾ ਸੀ ਜੀ ਬਿਲਕੁਲ ਤੇ ਫਿਰ ਕਿੱਥੋਂ ਚੱਕਿਆ ਸੀ ਕਿਵੇਂ ਅਸੀਂ ਇੱਧਰ ਗਏ ਸੀ ਵੈਸੇ ਤੇ ਟੈਂਕੀ ਦੇ ਨੇੜੇ ਉਹਨਾਂ ਨੂੰ ਸ਼ੱਕ ਹੋ ਗਿਆ ਕਿ ਪਤ ਨਹੀਂ ਇਹ ਉੱਤੇ ਨਾ ਚੜ ਜਾਵੇ ਤੇ ਪਰ ਫਿਰ ਸਾਨੂੰ ਚੱਕ ਕੇ ਫਿਰ ਵੈਸੇ ਪ੍ਰਸ਼ਾਸਨ ਸਾਨੂੰ ਛੱਡ ਗਿਆ ਇੱਥੇ ਕੋਈ ਏਦਾਂ ਦੀ ਗੱਲ ਨਹੀਂ ਸੀਗੀ ਪਰ ਜੋ ਇਹਨਾਂ ਨੇ ਕਾਨੂੰਨ ਬਣਾਏ ਸੀਗੇ ਇਹਨਾਂ ਨੇ ਹੀ ਬਣਾਏ ਆ ਕਾਨੂੰਨ ਤੇ ਇਹਨਾਂ ਦੇ ਕਾਨੂੰਨੀ ਗਲਤ ਰਿਟਰਨਿੰਗ ਅਫਸਰ ਨੂੰ ਹਦਾਇਤਾਂ ਸੀ ਵੀ ਜੋ ਵੀ objection ਲੱਗਣਗੇ ਉਹ ਇਹਨਾਂ ਨੂੰ ਸਾਹਮਣੇ ਦਿੱਤੇ ਜਾਣ। ਔਰ ਉਹ ਮੈਨੂੰ objection ਵੀ ਨਹੀਂ ਇਹਨਾਂ ਨੇ ਦਿੱਤੇ ਸਾਹਮਣੇ। ਤੇ ਪਟਵਾਰੀ ਕੋਲ ਅਸੀਂ ਗਏ। ਪਟਵਾਰੀ ਕਹਿੰਦਾ ਮੈਂ ਵੀ ਇਹਦੀ ਰਿਪੋਰਟ ਨਹੀਂ ਕੀਤੀ। ਤਹਿਸੀਲਦਾਰ ਕਹਿੰਦਾ ਮੈਂ ਵੀ ਨਹੀਂ ਕੀਤੀ। ਬੀਡੀਪੀਓ ਤੋਂ ਇਹਨਾਂ ਨੇ ਧੱਕੇ ਦੇ ਨਾਲ ਜੋ ਸਾਡੇ ਤੇ ਅਲਿਗੇਸ਼ਨ ਲਾਏ ਆ ਉਹ ਕੋਲੇ ਬਿਠਾ ਕੇ ਰਾਤ ਨੂੰ ਘਟੋ ਘਟ 12:30 ਵਜੇ ਇੱਥੇ ਲਿਸਟਾਂ ਲੱਗੀਆਂ ਜੀ ਇਹਦੀਆਂ। ਔਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਸੀ মিডিਆ ਦੇ ਥਰੂ ਇਹੀ ਕਹਿਣੇ ਆ ਕਿ ਜਿਹੜੇ ਚੰਗੇ ਲੋਕ ਆ ਚੰਗੇ ਇਮਾਨਦਾਰ ਲੋਕ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ। ਹੱਕ ਨੂੰ ਨਹੀਂ ਕਿਸੇ ਦੇ ਦਬਾਉਣਾ ਚਾਹੀਦਾ ਜੀ ਇਧਰ ਡਾਕਟਰ ਰਮਨ ਜੀ ਰਮਨ ਜੀ ਕਿਵੇਂ ਵੇਖਦੋਂ ਜਿਹੜੀ ਪ੍ਰਸ਼ਾਸਨ ਦੀ ਕਾਰਜਕਾਰੀ ਹੈ ਜਸ ਤਰੀਕੇ ਨਾਲ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ ਪ੍ਰਸ਼ਾਸਨ ਦਾ ਤਾਂ ਦੇਖੋ ਪੈਂ ਪੋਰਡਰ ਟਾਈਮ ਪਹਿਲਾਂ ਇੱਥੇ ਪ੍ਰਸ਼ਾਸਨ ਨੂੰ ਬੇਨਤੀ ਕਰਕੇ اٹਿਆ ਵੀ ਸਰਕਾਰ ਤਾਂ ਜਿਹੜੇ ਆਪਣਾ ਬਦਲਦੀ ਰਹਿੰਦੀ ਦੋ ਸਾਲ ਰਹਿ ਗਏ ਐ ਤੇ ਪ੍ਰਸ਼ਾਸਨ ਨੇ ਜੋਬ ਜਿਹੜੀ ਕਰਨੀ ਸੀ 60 ਸਾਲ ਤੱਕ ਕਰਨੀ ਹੁੰਦੀ ਆ ਵੀ ਜੇ ਵੱਧ ਤੋਂ ਵੱਧ ਤੁਹਾਡੀ ਬਦਲੀ ਕਰ ਦੇਣਗੇ ਤੁਸੀਂ ਹੱਥ ਖੜੇ ਕਰ ਲਓ ਵੀ ਅਸੀਂ ਗਲਤ ਕੰਮ ਨਹੀਂ ਕਰਦੇ ਬਦਲੀ ਕਰਨੀ ਸਾਡੀ ਕਰ ਦੋ ਸਾਨੂੰ ਸਾਨੂੰ ਪ੍ਰਵਾਨ ਹੈ ਜਿੱਥੇ ਮਰਜ਼ੀ ਭੇਜ ਦਿਓ ਪਰ ਅੱਜ ਜਿਹੜੇ ਇਹਨਾਂ ਨੇ ਹੁਕਮ ਕੀਤੇ ਪ੍ਰਸ਼ਾਸਨ ਨੇ ਜਿੱਥੇ ਸਾਈਨ ਕਰਤੇ ਕੱਲ ਨੂੰ ਇਹਨਾਂ ਨੂੰ ਦੇਣੀਆਂ ਉਹ ਗੱਲਾਂ ਆਉਣਗੀਆਂ ਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦਾ ਤਾਂ ਦੇਖੋ ਕੋਈ ਆਪਾਂ ਕੁਝ ਕਹਿ ਨਹੀਂ ਸਕਦੇ ਆ ਸਾਰਾ ਇੱਥੇ ਜਿਹੜਾ ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਆ ਉਹੀ ਬੈਠੇ ਆ ਤੇ ਮਰੀਆਂ ਜ਼ਮੀਰਾਂ ਵਾਲਾ ਤਾਂ ਇੱਥੇ ਕੋਈ ਬੈਠਾ ਹੀ ਨਹੀਂਗਾ ਤੇ ਜਾਗਦੀਆਂ ਜ਼ਮੀਰਾਂ ਵਾਲੀ ਸੰਘਰਸ਼ ਕਰਦੇ ਹੁੰਦੇ ਆ ਤੇ ਅੱਜ ਇਹ ਜਿਹੜਾ ਇੱਥੇ ਇੰਨਾ ਲੋਕਾਂ ਦਾ ਇਕੱਠ ਹੈ ਉਹੀ ਦਰਸਾ ਰਿਹਾ ਵੀ ਕੀ ਪ੍ਰਸ਼ਾਸਨ ਕੀ ਕਾਰਗੁਜ਼ਾਰੀ ਆ ਪਾਰਟੀ ਕਹਿੰਦੀ ਸੀ ਵੀ ਜਾਗਦੀਆਂ ਜ਼ਮੀਰਾਂ ਵਾਲੇ ਤਾਂ ਸਾਡੇ ਵਾਲੇ ਉਹ ਜਾਗਦੀਆਂ ਜ਼ਮੀਰਾਂ ਤਾਂ ਜਿਹੜੀਆਂ ਉਹ ਪਿੱਛੇ ਸ਼੍ਰੀ ਦੇ ਆਜਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲਾਈ ਬੈਠੇ ਆ ਬਾਬਾ ਸਾਹਿਬ ਦੀ ਫੋਟੋ ਲਾਈ ਬੈਠੇ ਆ ਜਿਹੜੇ ਕਨਸਟੀਟਿਊਸ਼ਨ ਦਾ ਰੌਲਾ ਪਾਉਂਦੇ ਆ ਜਿਹੜੇ ਸੰਵਿਧਾਨ ਦੀ ਗੱਲ ਕਰਦੇ ਆ ਅੱਜ ਉਸੇ ਸੰਵਿਧਾਨ ਦਾ ਤਾਂ ਸੱਤਿਆਨਾਸ਼ ਕੀਤਾ ਪਿਆ ਮੈਂ ਤਾਂ ਪਹਿਲਾਂ ਬੋਰ ਕੇ ਅਟਾ ਮੈਂ ਕਿਹਾ ਜੇ ਆਹੀ ਕੁਛ ਇਹਨਾਂ ਨੇ ਕਰਨਾ ਸੀ ਵੀ ਸੈਂਟਰ ਨੂੰ ਅਪੀਲ ਕਰਦੇ ਆ ਵੀ ਤੁਸੀਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਚੋਣਾਂ ਹੁੰਦੇ ਆ ਵੀ ਇਹਨਾਂ ਦੇ ਐਮਐਲਏ ਦੇ ਕਾਗਜ਼ ਰੱਦ ਕਰਦੇ ਕਰੋ ਜੇ ਡਿਕਟੇਟਰਸ਼ਿਪ ਹੀ ਕਰਨੀ ਹੈ ਜੇ ਲੋਕਤੰਤਰ ਲੋਕਾਂ ਦੀ ਆਵਾਜ਼ ਹੀ ਨਾ ਜੇ ਰਹਿ ਗਈ ਲੋਕਾਂ ਦੀ ਆਵਾਜ਼ ਹੀ ਨਾ ਰਹੇਗੀ ਪੱਕੀ ਪਿੰਡਾਂ ਵਿੱਚ ਤਾਂ ਆਪਸੀ ਭਾਈਚਾਰਕ ਸਾਂਝ ਹੁੰਦੀ ਆ ਤੇ ਭਾਈ ਭਾਈਚਾਰਕ ਸਾਂਝ ਹੀ ਨਾ ਜੇ ਕੈਮਰੇ ਹੀ ਤਾਂ ਫਿਰ ਕਰਾਂਗੇ ਕੀ ਜੇ ਪਿੰਡਾਂ 'ਚ ਹੀ ਤੁਹਾਡੇ ਬੰਦੀਆਂ ਬਣ ਗਈਆਂ ਤਾਂ ਲੋਕ ਤਾਂ ਇੱਥੋਂ ਤੇ ਵੀ ਕਹਿ ਰਹੇ ਕਿ ਪਹਿਲਾਂ ਸਾਊਥ ਕੋਰੀਆ ਸੁਣਦੇ ਸੀ ਇਦਾਂ ਹੁੰਦਾ ਹੁਣ ਪੰਜਾਬ 'ਚ ਵੀ ਹੋਣ ਲੱਗ ਗਿਆ ਆ ਪੰਜਾਬ 'ਚ ਹੋਣ ਲੱਗ ਗਿਆ ਇਹਦਾ ਰਿਜ਼ਲਟ ਤੁਹਾਨੂੰ ਆਪਣ ਤੁਹਾਡੇ ਮਾディアਮ ਦੇ ਰਾਹੀਂ ਦੱਸ ਰਹੇ ਆ ਤੁਹਾਡੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਜਿਹੜਾ ਜਿਹੜੇ ਰੁਝਾਨ ਆਉਣੇ ਸ਼ੁਰੂ ਹੋ ਜਾਨੇ ਆ ਆ ਪਿੰਡਾਂ 'ਚੋਂ ਰੁਝਾਨ ਆਉਣੇ ਸ਼ੁਰੂ ਹੋਣ ਆਉਣੇ ਸ਼ੁਰੂ ਹੋ ਗਏ ਆ ਇੱਥੇ ਹੱਥ ਖੜੇ ਕਰਕੇ ਪੁੱਛ ਲੋ ਇਹਨਾਂ ਸਾਰਿਆਂ ਨੂੰ ਪੁੱਛ ਲੋ ਭਾਈ ਹੱਥ ਖੜੇ ਕਰਕੇ ਦੱਸੋ ਕਿੰਨਾ ਕਿੰਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਇਹ ਇਹ ਸਾਰਾ ਇਕੱਠ ਹੀ ਦੱਸਦਾ ਪਿਆ ਵੀ ਜਿਨ੍ਹਾਂ ਨੇ ਇੱਕ ਬਦਲਾਅ ਦੇ ਲਈ ਇੱਕ ਤੀਜੇ ਫਰੰਟ ਦੇ ਲਈ ਵੋਟ ਪਾਈ ਸੀ ਵੀ ਚੰਗਾ ਇੱਕ ਪ੍ਰਸ਼ਾਸਨ ਚੰਗਾ ਇੱਕ ਡਿਸਪਲਿਨ ਚੀਜ਼ਾਂ ਸਾਰਾ ਸਿਰਜੀਆਂ ਜਾਣ ਜਿਹੜਾ ਇਹ ਗੰਦ ਖਤਮ ਹੋਵੇ ਤੇ ਜੇ ਇਸ ਬਦਲਾਵ ਨੂੰ ਵੋਟ ਪਾਈ ਸੀ ਤਾਂ ਅੱਜ ਇਹ ਬਦਲਾਵ ਦੇਖ ਲਓ ਤੁਸੀਂ ਬਦਲਾਵ ਕਿੱਥੇ ਇਹ ਇਕੱਲਾ ਇੱਥੇ ਨਹੀਂ ਇਹ ਸਾਰੇ ਪੰਜਾਬ ਦਾ ਹੀ ਇਹ ਹਾਲ ਹੋਇਆ ਪਿਆ ਮੈਂ ਮਾਨਯੋਗ ਸੀਐਮ ਸਾਹਿਬ ਨੂੰ ਭਗਵੰਤ ਸਿੰਘ ਸਾਹਿਬ ਨੂੰ ਬੇਨਤੀ ਕਰ ਰਹੇ ਆਂ ਵੀ ਲੋਕਾਂ ਨੇ ਤੁਹਾਡੇ ਮੂੰਹ ਨੂੰ ਵੋਟਾਂ ਪਾਈਆਂ ਸੀ ਕਿ ਨਾ ਕਿ ਕਿਸੇ ਐਮਐਲਏ ਦੇ ਮੂੰਹ ਨੂੰ ਵੋਟਾਂ ਪਾਈਆਂ ਸੀਗੀਆਂ ਤੇ ਤੁਸੀਂ ਇਹਨਾਂ 'ਚ ਇਹਨਾਂ ਇਹਨਾਂ ਪਰਿਵਾਰਾਂ ਦੀ ਇਹਨਾਂ ਜੀਆਂ ਦੀ ਜੇ ਤੁਸੀਂ ਸਾਰ ਲਉਂਗੇ ਲੋਕ ਨਾਲ ਖੜੇ ਰਹਿਣਗੇ ਜੇ ਨਹੀਂ ਜੇ ਅੱਜ ਨਹੀਂ ਸਾਥ ਦੇ ਰਹੇ ਤੇ ਅੱਜ ਲੋਕਾਂ ਦਾ ਵੇਖ ਹੀ ਰੇ ਨੇ ਲੋਕ ਕਿੱਥੇ ਖੜੇ ਆ ਜੀ ਸ਼ੁਕਰੀਆ ਜੀ ਧੰਨਵਾਦ ਧੰਨਵਾਦ